ਸੋਹਣਾ ਮੇਰਾ ਖੈਬਰੀ, ਪੀਰਾਂ ਵਿੱਚੋਂ ਪੀਰ ਹੈ ਸੋਹਣਾ ਮੇਰਾ ਖੈਬਰੀ, ਮਲੰਗਾ ਮਾਰ ਨਾਰਾ ਹੈਦਰੀ। ਪੰਜ ਨਾਰਾ ਪੰਜ ਤਨ ਦੇ ਸਵਾ ਲੱਖ ਨਾਰਾ ਹੈਦਰੀ। ਪੰਜ ਨਾਰਾ ਪੰਜ ਤਨ ਦੇ ਸਵਾ ਲੱਖ ਨਾਰਾ ਹੈਦਰੀ। ਪੀਰਾਂ ਵਿੱਚੋਂ ਪੀਰ ਹੈ ਸੋਹਣਾ ਮੇਰਾ ਖੈਬਰੀ, ਪੀਰਾਂ ਵਿੱਚੋਂ ਪੀਰ ਹੈ ਸੋਹਣਾ ਮੇਰਾ ਖੈਬਰੀ, ਮਲੰਗਾ ਮਾਰ ਨਾਰਾ ਹੈਦਰੀ। ਪੰਜ ਨਾਰਾ ਪੰਜ ਤਨ ਦੇ ਸਵਾ ਲੱਖ ਨਾਰਾ ਹੈਦਰੀ। ਪੰਜ ਨਾਰਾ ਪੰਜ ਤਨ ਦੇ ਸਵਾ ਲੱਖ ਨਾਰਾ ਹੈਦਰੀ। ਆਦਾਬ, ਸਲਾਮ, ਨਮਸਕਾਰ। ਮੈਂ ਕੌਰ ਸਿਮੀ ਔਰ ਮੈਂ ਆ ਰਹੀ ਹਾਂ ਜੀ ਗਰੀਬ ਨਵਾਜ਼ ਬਾਬਾ ਜੀ ਨੀਲੋਂ, ਨੀਲੋਂ ਵਾਲੇ ਮੇਲਾ ਨੀਲੋਂ ਦਾ। ਮੈਂ ਉੱਥੇ ਹਾਜ਼ਰੀ ਲਗਵਾਉਣ ਆ ਰਹੀ ਹਾਂ ਜੀ, ਦਿਨ ਐਤਵਾਰ ਤੇਰਾਂ ਅਪ੍ਰੈਲ, ਪੱਚੀਵਾਂ ਵਿਸਾਖੀ ਜੋੜ ਮੇਲਾ। ਸੋ ਮੇਰੇ ਤੋਂ ਬਗੈਰ ਹੋਰ ਵੀ ਬਹੁਤ ਕਲਾਕਾਰ ਆ ਰਹੇ ਨੇ, ਬਦੌਲਤ ਬਾਬਾ ਜੀ ਮਨਜੋਤ ਸਿੰਘ ਜੀ ਗਰੇਵਾਲ, ਗੱਦੀ ਨਸ਼ੀਨ ਸਾਡੇ ਸਤਿਕਾਰਯੋਗ ਬਾਬਾ ਜੀ, ਉਹਨਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾਉਣ ਆ ਰਹੇ ਹਾਂ ਜੀ। ਸੋ ਸਾਰੀ ਸੰਗਤ ਨੂੰ ਅਪੀਲ ਦਲੀਲ ਹੈ ਜੀ, ਸਾਰੇ ਹੁੰਮ ਹੁਮਾ ਕੇ ਪਹੁੰਚੋ ਜੀ। ਦਾਤਾ ਪੀਰ ਸੋਹਣਾ ਅਸਮਾਨੀ ਤਾਰਾ ਏ, ਓ ਜੀਵੇ ਦਾਤਾ ਪੀਰ ਸੋਹਣਾ। ਦੁਬਾਰਾ। ਜੀਵੇ ਦਾਤਾ ਪੀਰ ਸੋਹਣਾ ਅਸਮਾਨੀ ਤਾਰਾ ਏ, ਹੋ ਜੀਵੇ ਦਾਤਾ ਪੀਰ ਸੋਹਣਾ ਅਸਮਾਨੀ ਤਾਰਾ ਏ, ਓ ਸਾਡੇ ਜਿਹਿਆਂ ਦੁਖੀਆਂ ਨੂੰ ਬਾਬਾ ਤੇਰਾ ਹੀ ਸਹਾਰਾ ਏ। ਓ ਸਾਡੇ ਜਿਹਿਆਂ ਦੁਖੀਆਂ ਨੂੰ ਦਾਤਾ ਤੇਰਾ ਹੀ ਸਹਾਰਾ ਏ। ਹੋ ਜੀਵੇ ਦਾਤਾ ਪੀਰ ਸੋਹਣਾ। ਆਦਾਬ, ਸਲਾਮ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਮੈਂ ਕੌਰ ਸਿਮੀ ਔਰ ਮੈਂ ਆ ਰਹੀ ਹਾਂ ਜੀ ਨੀਲੋਂ ਪੁਲ ਤੇ, ਦਰਬਾਰ ਨੀਲੋਂ ਸਰਕਾਰ ਖਵਾਜਾ ਪੀਰ ਗਰੀਬ ਨਵਾਜ਼ ਮੇਰੇ ਬਾਬਾ ਜੀ, ਜਿਨ੍ਹਾਂ ਦੇ ਚਰਨਾਂ ਦੇ ਵਿੱਚ ਮੈਂ ਹਾਜ਼ਰੀ ਲਗਾਉਣ ਆ ਰਹੀ ਹਾਂ ਜੀ। ਔਰ ਸਾਰੀ ਸੰਗਤ ਨੂੰ ਅਪੀਲ ਦਲੀਲ ਹੈ ਜੀ, ਪੱਚੀਵਾਂ ਸਾਲਾਨਾ ਵਿਸਾਖੀ ਜੋੜ ਮੇਲਾ ਦਿਨ ਐਤਵਾਰ ਤੇਰਾਂ ਅਪ੍ਰੈਲ ਨੂੰ। ਸੋ ਸਾਰੀ ਸੰਗਤ ਨੇ ਹੁੰਮ ਹੁਮਾ ਕੇ ਪਹੁੰਚਣਾ ਜੀ। ਸ਼ੁਕਰਾਨਾ, ਮਿਹਰਬਾਨੀ ਜੀ। ਤੇ ਇਸ ਪ੍ਰੋਗਰਾਮ ਨੂੰ ਤੁਸੀਂ ਲਾਈਵ ਸਿੱਧਾ ਦੇਖਣਾ ਜੀ, ਲਾਈਵ ਚੱਲ ਰਿਹਾ ਜੀ RAMPAL SINGH NEWS & VLOG ਤੇ। ਸੋ ਸਾਰਿਆਂ ਨੇ ਤੁਸੀਂ ਫੋਲੋ ਕਰਨਾ, ਸਬਸਕ੍ਰਾਈਬ ਕਰਨਾ ਔਰ ਲਾਈਕ ਐਂਡ ਸ਼ੇਅਰ ਕਮੈਂਟ ਕਰਨਾ ਜੀ। Thank you.